ਹਰ ਇਸ਼ਟ ਨੂੰ ਆਪੋ ਆਪਣੇ ਧਰਮ ਅਨੁਸਾਰ ਆਪਣੇ ਇਸ਼ਟ ਅੱਗੇ ਸਿਰ ਝੁਕਾਉਣਾ ਬਣਦਾ ਹੈ। ਸਿੱਖ ਨੇ ਕਿਸੇ ਮੰਦਰ ਜਾ ਕੇ ਮੂਰਤੀ ਅੱਗੇ ਸਿਰ ਨਹੀਂ ਝੁਕਾਉਣਾ, ਤੇ ਸਨਾਤਨ ਮਤ ਵਾਲੇ ਨੇ ਕਿਸੇ ਨੇ ਜਾ ਕਰਕੇ ਮੱਕੇ ਜਾ ਕਰਕੇ ਜਾਂ ਮਸਜਿਦ ਜਾ ਕਰਕੇ ਸਿਰ ਨਹੀਂ ਝੁਕਾਉਣਾ। ਆਪੋ ਆਪਣੇ ਇਸ਼ਟ ਦੇ ਉੱਪਰ ਜਿਹਨੂੰ ਅਕੀਦਾ ਏ, ਜਿਹਨੂੰ ਭਰੋਸਾ ਏ, ਜੋ ਇੱਕ ਮੰਨਦਾ ਏ, ਉੱਥੇ ਸਿਰ ਝੁਕਾਉਂਦੇ ਨੇ। ਝੁਕਾਉਣਾ ਵੀ ਚਾਹੀਦਾ ਹੈ, ਸਾਨੂੰ ਵੀ ਇਹੀ ਹਦਾਇਤ ਹੈ। ਪਰ ਬਹੁਤਾਤ ਗਿਣਤੀ ਸਾਡੀ ਆਉਂਦੀ ਹੈ ਜਿਹੜੀ ਥਾਂ ਥਾਂ ਭਟਕਦੀ ਹੈ। ਮਾਫ ਕਰਿਓ ਸਨਾਤਨੀ ਵੀਰ, ਕਦੀ ਵੀ ਤੁਸੀਂ ਕਿਸੇ ਮੀਆਂ ਦੇ ਕੋਲ ਜਾਂਦਾ ਨਹੀਂ ਜੀ ਦੇਖੋਗੇ। ਬਹੁਤ ਘੱਟ ਗਿਣਤੀ ਹੋਵੇਗੀ, ਜੇ ਕੋਈ ਜਾਂਦਾ ਵੀ ਹੋਵੇਗਾ ਨਾ, ਬਹੁਤ ਘੱਟ ਗਿਣਤੀ ਹੋਵੇਗੀ। ਕਾਪੀ ਪੈਨ ਲੈ ਕੇ ਬਹਿ ਜਿਓ, ਨੋਟ ਕਰਨ ਲੱਗ ਪਿਓ, ਜੇ ਕੋਈ ਉਹਨਾਂ ਦੇ ਕੋਲ ਜਾਂਦਾ ਹੋਊਗਾ ਨਾ, ਤੇ ਮਾਫ ਕਰਿਓ, ਗੁਰੂ ਨਾਨਕ ਦੇ ਘਰ ਦੀ ਫੁਲਵਾੜੀ ਜਾਂਦੀ ਹੈ ਉੱਧਰ ਨੂੰ। ਦੁਖਾਂਤ ਹੈ ਸਾਡਾ ਇਹ, ਕਿਉਂਕਿ ਸਾਨੂੰ ਆਪਣੇ ਘਰ ਤੇ ਭਰੋਸਾ ਨਹੀਂ, ਆਪਣੇ ਨਾਨਕ ਤੇ ਭਰੋਸਾ ਨਹੀਂ, ਆਪਣੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਭਰੋਸਾ ਨਹੀਂ। ਅਸੀਂ ਪੱਥਰਾਂ ਤੇ, ਉਹ ਕੱਚੇ ਪਿੱਚੇ ਬਿੱਲੇ ਸਾਈਂ ਮੀਆਂ ਜਿਹੜੇ ਬਣੇ ਫਿਰਦੇ ਨੇ, ਉਹਨਾਂ ਤੇ ਭਰੋਸਾ ਹੈ।